ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਦਾ ਵਿਆਹ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ। ਜੀ ਹਾਂ, ਦੱਸ ਦਈਏ ਕਿ ਬਾਰਾਂ ਜੁਲਾਈ ਨੂੰ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਹੈ। ਪਹਿਲਾਂ ਤਾਂ ਉਹਨਾਂ ਦੇ ਪ੍ਰੀ ਵੈਡਿੰਗ ਫੰਕਸ਼ਨਸ ਚੱਲ ਰਹੇ ਸਨ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹੇ, ਤੇ ਹੁਣ ਵਿਆਹ ਤੋਂ ਪਹਿਲਾਂ ਦੀਆਂ ਰਸਮਾਂ ਵੀ ਸ਼ੁਰੂ ਹੋ ਗਈਆਂ ਨੇ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹਿ ਰਹੀਆਂ ਨੇ। ਤਸਵੀਰਾਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਬੀਤੇ ਕੁਝ ਦਿਨ ਪਹਿਲਾਂ ਸੰਗੀਤ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਹਾਲੀਵੁੱਡ ਸਿਤਾਰਿਆਂ ਨੂੰ ਬੁਲਾਇਆ ਗਿਆ। ਜਸਟਿਨ ਬੀਬਰ ਤੋਂ ਲੈ ਕੇ ਹੋਰ ਜਿਹੜੇ ਹਾਲੀਵੁੱਡ ਦੇ ਸਿਤਾਰੇ ਸੀ, ਉਹਨਾਂ ਵੱਲੋਂ ਸੰਗੀਤ ਫੰਕਸ਼ਨ ਦੇ ਵਿੱਚ ਪਰਫਾਰਮ ਕੀਤਾ ਗਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਬੀਤੇ ਦਿਨ ਹੀ ਹਲਦੀ ਫੰਕਸ਼ਨ ਕੀਤਾ ਗਿਆ, ਹਲਦੀ ਸੈਰੇਮਨੀ ਕੀਤੀ ਗਈ, ਜਿਸ ਦੇ ਵਿੱਚ ਬਾਲੀਵੁੱਡ ਦੇ ਵੱਡੇ ਵੱਡੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਹੈ। ਤੇ ਨਾਲ ਹੀ ਦੱਸ ਦਈਏ ਕਿ ਰਾਧਿਕਾ ਮਰਚੈਂਟ ਦੇ ਹਲਦੀ ਲੁੱਕ ਦੀ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਤਾਰੀਫ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਤੱਕ ਇਦਾਂ ਦਾ ਲੁੱਕ ਕਿਸੇ ਨੇ ਵੀ ਨਹੀਂ ਅਪਣਾਇਆ। ਜਿਵੇਂ ਹੀ ਸ਼ਾਹੀ ਹਲਦੀ ਸੈਰੇਮਨੀ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ। ਇਸ ਦੌਰਾਨ ਦੁਲਹਨ ਬਣਨ ਲਈ ਤਿਆਰ ਰਾਧਿਕਾ ਮਰਚੈਂਟ ਦੇ ਖਾਸ ਲੁੱਕ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ ਹੈ, ਜਿਸ ਦੀ ਨੈਟੀਜ਼ਨ ਕਾਫੀ ਜ਼ਿਆਦਾ ਤਾਰੀਫ ਕਰ ਰਹੇ ਨੇ। ਰਾਧਿਕਾ ਦੇ ਇਸ ਲੁੱਕ 'ਚ ਕਈ ਅਜਿਹੀਆਂ ਗੱਲਾਂ ਸਨ ਜਿਨ੍ਹਾਂ ਨੇ ਇਸ ਨੂੰ ਚਾਰ ਚੰਨ ਲਗਾ ਦਿੱਤਾ। ਆਓ ਜਾਣਦੇ ਹਾਂ ਰਾਧਿਕਾ ਦੇ ਇਸ ਅਨੋਖੇ ਅਤੇ ਬੇਹੱਦ ਖੂਬਸੂਰਤ ਪਹਿਰਾਵੇ ਬਾਰੇ। ਆਪਣੀ ਹਲਦੀ ਦੀ ਰਸਮ ਲਈ ਰਾਧਿਕਾ ਨੇ ਇੱਕ ਰਵਾਇਤੀ ਪੀਲੇ ਪਹਿਰਾਵੇ ਦੀ ਚੋਣ ਕੀਤੀ ਹੈ, ਪਰ ਇਸ ਪਹਿਰਾਵੇ ਦੀ ਵਿਸ਼ੇਸ਼ਤਾ ਜਿਸ ਨੇ ਲੋਕਾਂ ਦਾ ਧਿਆਨ ਖਿੱਚਿਆ, ਉਹ ਸੀ ਰਾਧਿਕਾ ਦੀ ਫੁੱਲਦਾਰ ਚਾਦਰ, ਜਿਸ ਨੂੰ ਉਸਨੇ ਦੁਪੱਟੇ ਵਾਂਗ ਲਹਿੰਗੇ ਦੇ ਨਾਲ ਜੋੜਿਆ ਹੋਇਆ ਸੀ। ਰਾਧਿਕਾ ਨੇ ਪੀਲੇ ਰੰਗ ਦੇ ਲਹਿੰਗਾ ਚੋਲੀ ਦੇ ਨਾਲ ਮੋਗਰਾ ਦੇ ਫੁੱਲਾਂ ਦਾ ਦੁਪੱਟਾ ਪਾਇਆ ਹੋਇਆ ਸੀ, ਜਿਸ ਦੇ ਵਿੱਚ ਉਹ ਕਿਸੇ ਖੂਬਸੂਰਤ ਪਰੀ ਦੇ ਨਾਲੋਂ ਘੱਟ ਨਹੀਂ ਲੱਗ ਰਹੀ। ਉਸ ਦਾ ਇਹ ਲੁੱਕ ਸਾਹਮਣੇ ਆਉਂਦੇ ਹੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਿਆ ਤੇ ਹਰ ਕੋਈ ਉਸ ਦੇ ਲੁੱਕ ਦੀ ਤਾਰੀਫ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਦੁਪੱਟੇ ਦੀ ਵਿਸ਼ੇਸ਼ਤਾ ਇਹ ਸੀ ਕਿ ਇਹ ਅਸਲ ਮੋਗਰਾ ਦੀਆਂ ਮੁਕੁਲਾਂ ਤੋਂ ਗੁੰਝਲਦਾਰ ਵੇਰਵੇ ਦੇ ਨਾਲ ਬਣਾਇਆ ਗਿਆ ਸੀ। ਨਾਲ ਹੀ ਇਸ ਦੀ ਬਾਰਡਰ ਲਈ ਪੀਲੇ ਰੰਗ ਦੇ ਮੈਰੀਗੋਲਡ ਫੁੱਲਾਂ ਦੀ ਵਰਤੋਂ ਕੀਤੀ ਗਈ ਸੀ। ਰਾਧਿਕਾ ਦੀ ਫੁੱਲਦਾਰ ਦੁਪੱਟਾ ਡਿਜ਼ਾਈਨਰ ਅਨਾਮਿਕਾ ਖੰਨਾ ਦੇ ਇਸ ਹੈਵੀ ਡਿਜ਼ਾਈਨ ਕੀਤੇ ਖੂਬਸੂਰਤ ਫਲੇਅਰਡ ਲਹਿੰਗਾ ਦੇ ਨਾਲ ਬਹੁਤ ਵਧੀਆ ਲੱਗ ਰਿਹਾ ਸੀ। ਇਸ ਦੇ ਨਾਲ ਹੀ ਸੈਲੀਬ੍ਰਿਟੀ ਸਟਾਈਲਿਸਟ ਰੀਆ ਕਪੂਰ ਦੀ ਟੀਮ ਨੇ ਇਸ ਦੇ ਸਟਾਈਲਿੰਗ ਡਿਟੇਲਿੰਗ ਤੇ ਕੰਮ ਕੀਤਾ ਹੈ। ਇਸ ਸਪੈਸ਼ਲ ਲੁੱਕ 'ਚ ਰਾਧਿਕਾ ਨੇ ਫੁੱਲਦਾਰ ਮਣਕੇ ਦੇ ਨਾਲ ਚੋਕਰ ਅਤੇ ਲੰਬਾ ਹਾਰ ਪਹਿਨਿਆ ਹੋਇਆ ਸੀ। ਮੈਚਿੰਗ ਈਅਰਰਿੰਗਸ ਅਤੇ ਲੰਬੀਆਂ ਚੂੜੀਆਂ ਨਾਲ ਵੀ ਲੁੱਕ ਨੂੰ ਪੂਰਾ ਕੀਤਾ। ਇਸ ਖਾਸ ਮੌਕੇ ਤੇ ਉਸਨੇ ਆਪਣੇ ਖੁੱਲੇ ਵਾਲ ਰੱਖੇ ਸਨ। ਮੇਕਅਪ ਦੀ ਗੱਲ ਕਰੀਏ ਤਾਂ ਇਸ ਦੇ ਲਈ ਉਸਨੇ ਲਾਈਟ ਬਲਸ਼, ਸਧਾਰਨ ਛੋਟੀ ਲਾਲ ਬਿੰਦੀ, ਆਈਲਾਈਨਰ ਅਤੇ ਨਿਊਡ ਸ਼ੇਡ ਲਿਪਸਟਿਕ ਲਗਾਈ ਹੈ। ਉਸ ਦੀ ਸ਼ਾਨਦਾਰ ਹਲਦੀ ਲੁੱਕ ਤੋਂ ਬਾਅਦ ਰਾਧਿਕਾ ਇੱਕ ਹੋਰ ਸਾਲਮਨ ਗੁਲਾਬੀ ਲਹਿੰਗਾ ਵਿੱਚ ਦੇਖਿਆ ਗਿਆ, ਜਿਸ ਦੇ ਵਿੱਚ ਇੱਕ ਸੁੰਦਰ ਜਿਸ ਵਿੱਚ ਇੱਕ ਸੁੰਦਰ ਚਿੱਟੇ ਫਰੋਸਟ ਪ੍ਰਿੰਟ ਸੀ। ਜੀ ਹਾਂ, ਦੱਸ ਦਈਏ ਕਿ ਰਾਧਿਕਾ ਮਰਚੈਂਟ ਦੀ ਇਸ ਲੁੱਕ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਲੋਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਬਾਰਾਂ ਜੁਲਾਈ ਨੂੰ ਰਾਧਿਕਾ ਮਰਚੈਂਟ ਅਨੰਤ ਅੰਬਾਨੀ ਦੇ ਨਾਲ ਵਿਆਹ ਕਰਵਾਉਣ ਜਾ ਰਹੇ ਨੇ ਤੇ ਬਾਰਾਂ ਜੁਲਾਈ ਨੂੰ ਵਿਆਹ ਕਰਵਾ ਕੇ ਇਹ ਅੰਬਾਨੀਆਂ ਦੇ ਨੂੰਹ ਬਣ ਜਾਣਗੇ। ਤੁਹਾਨੂੰ ਰਾਧਿਕਾ ਮਰਚੈਂਟ ਦੀ ਇਹ ਲੁੱਕ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।